ਆਮ ਲੋਕਾਂ ਦੇ ਨਾਲ ਜੁੜੀ ਹੋਈ ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੁੱਖ ਮੰਤਰੀ ਦੇ ਵੱਲੋਂ ਬਿਜਲੀ ਦਰਾਂ ਦੇ ਵਿੱਚ 10% ਦੀ ਕਟੌਤੀ ਦਾ ਫੈਸਲਾ, ਦੱਸ ਦਈਏ ਕਿ ਲਿਆ ਗਿਆ ਹੈ। ਤਾਂ ਆਮ ਲੋਕਾਂ ਦੇ ਲਈ ਇਹ ਰਾਹਤ ਭਰੀ ਖਬਰ ਹੈ, ਜਿੱਥੇ ਬਿਜਲੀ ਦੇ ਵੱਡੇ ਵੱਡੇ ਬਿੱਲਾਂ ਤੋਂ ਜੋ ਹੈ, ਦੱਸ ਦਈਏ ਕਿ ਲੋਕਾਂ ਨੂੰ ਇਹ ਰਾਹਤ ਜੋ ਹੈ ਉਹ ਮਿਲੇਗੀ। ਤਾਂ ਮਹਾਰਾਸ਼ਟਰ ਦੇ ਸੀਐਮ ਦਵਿੰਦਰ ਫੜਨਵੀਸ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਜੋ ਹੈ ਉਹ 10% ਦੀ ਕਟੌਤੀ ਜੋ ਹੈ ਉਹ ਸਰਕਾਰ ਕਰਨ ਜਾ ਰਹੀ ਹੈ। ਤਾਂ ਮਹਾਰਾਸ਼ਟਰ ਦੇ ਲੋਕਾਂ ਦੇ ਨਾਲ ਜੁੜੀ ਹੋਈ ਅਹਿਮ ਖਬਰ ਕਿ ਬਿਜਲੀ ਦਰਾਂ ਦੇ ਵਿੱਚ ਜੋ ਹੈ ਉਹ ਸਰਕਾਰ ਦੇ ਵੱਲੋਂ 10% ਦੀ ਕਟੌਤੀ ਜੋ ਹੈ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸੀਐਮ ਦਵਿੰਦਰ ਫੜਨਵੀਸ ਨੇ ਕਿਹਾ ਕਿ 70% ਅਜਿਹੇ ਲੋਕ ਨੇ ਮਹਾਰਾਸ਼ਟਰ ਦੇ ਜੋ 100 ਯੂਨਿਟ ਤੋਂ ਵੀ ਘੱਟ ਦੀ ਬਿਜਲੀ ਦੀ ਜੋ ਹੈ ਉਹ ਵਰਤੋਂ ਕਰਦੇ ਨੇ, ਤਾਂ ਇਹ 10% ਦੀ ਕਟੌਤੀ ਉਹਨਾਂ ਦੇ ਲਈ ਬੇਹੱਦ ਲਾਭਦਾਇਕ ਹੋਏਗੀ। ਤਾਂ ਮਹਾਰਾਸ਼ਟਰ ਦੇ ਲੋਕਾਂ ਦੇ ਨਾਲ ਜੁੜੀ ਹੋਈ ਇਹ ਖਬਰ ਹੈ, ਜਿੱਥੇ ਬਿਜਲੀ ਦੀਆਂ ਦਰਾਂ ਦੇ ਵਿੱਚ 10% ਦੀ ਕਟੌਤੀ ਜੋ ਹੈ ਉਹ ਕੀਤੀ ਗਈ ਹੈ। ਦੱਸ ਦਈਏ ਕਿ ਮੁੱਖ ਮੰਤਰੀ ਦਵਿੰਦਰ ਫੜਨਵੀਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਗਲੇ 5 ਸਾਲਾਂ ਦੇ ਵਿੱਚ ਇਹ ਕਟੌਤੀ ਜੋ ਹੈ 10% ਤੋਂ ਲੈ ਕੇ 26% ਤੱਕ ਜੋ ਹੈ ਉਹ ਕੀਤੀ ਜਾਵੇਗੀ, ਤਾਂ ਲੋਕਾਂ ਨੂੰ ਇਸ ਦੇ ਨਾਲ ਲਾਭ ਜੋ ਹੈ ਉਹ ਪੂਰਾ ਪਹੁੰਚੇਗਾ। ਤਾਂ ਸੀਐਮ ਮਹਾਰਾਸ਼ਟਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ 10% ਦੀ ਕਟੌਤੀ ਜੋ ਹੈ ਉਹ ਬਿਜਲੀ ਦਰਾਂ ਦੇ ਵਿੱਚ ਕੀਤੀ ਜਾ ਰਹੀ ਹੈ।